ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟਰੋਐਂਟਰੋਲੋਜੀਸਟ ਹਾਂ ਸਭ ਨਾਲੋਂ ਪਹਿਲਾਂ ਇਸ ਵੀਡੀਓ ਰਸਤੇ ਮੈਂ ਗੁਰਦਾਸਪੁਰ ਤੇ ਆਸ-ਪਾਸੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਮੈਂ ਸਿੱਧੂ ਗੈਸਟਰੋ ਐਂਡ ਡਾਈਵਰਸ ਉਪਰ ਸਪੈਸ਼ਲਿਟੀ ਸੈਂਟਰ ਆਪਣਾ ਨਵਾਂ ਜਿਹੜਾ ਕਿ ਬਿਲਕੁਲ ਸਿਵਲ ਹਸਪੀਟਲ ਰੋਡ ਨੂੰ ਜਿਹੜਾ ਆਪੋਜ਼ਿਟ ਉਹਦੇ ਨੈਸ਼ਨਲ ਹਾਈਵੇ ਹੈ ਜਿਹੜਾ ਅਮਰਸਰ ਬਟਾਲਾ ਰੋਡ ਜਾਂਦਾ ਹੈ ਉਹਦੇ ਉੱਤੇ ਨਵਾਂ ਬਣਾਇਆ ਹੈ ਇਸ ਦੇ ਵਿੱਚ ਅਸੀਂ OPD ਦੀ ਜਿਹੜੀ ਮੇਰੀ ਫੈਸਿਲਿਟੀ ਜਿਹੜੀ ਕਿ ਪੁਰਾਣੀ ਜਿੱਦਾਂ ਚੱਲਦੀ ਆ ਰਹੀ ਸੀਗੀ ਕਿ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਸ਼ਾਮੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਮੰਡੇ ਟੂ ਸੈਚਰਡੇ ਉਸ ਦੇ ਨਾਲ ਨਾਲ ਮੈਂ 24 ਆਵਰ ਇੱਥੇ ਐਮਰਜੈਂਸੀ ਸ਼ੁਰੂ ਕੀਤੀ ਹੈ ਕਿ ਅਗਰ ਦੇਰ ਸਵੇਰ ਕਿਸੇ ਨੂੰ ਲੀਵਰ ਦੀ ਸਮੱਸਿਆ ਹੋਵੇ, ਪੇਟ ਦੀ ਸਮੱਸਿਆ ਹੋਵੇ, ਪੈਨਕਰੀਆਸ ਦੀ ਸਮੱਸਿਆ ਹੋਵੇ, ਕਿਸੇ ਵੀ ਤਰੀਕੇ ਦੀ ਗੈਸਟਰੋ অর ਲੀਵਰ ਦੇ ਰਿਲੇਟਡ ਪ੍ਰੋਬਲਮ ਹੋਵੇ ਤਾਂ 24 7 ਉਹ ਮੈਨੂੰ ਇੱਥੇ ਆ ਕੇ ਦਿਖਾ ਸਕਦਾ ਹੈ। ਉਸ ਦੇ ਨਾਲ ਨਾਲ OPD ਦੇ ਨਾਲ ਨਾਲ ਮੈਂ ਇੱਥੇ ਐਡਮਿਸ਼ਨ ਵੀ ਆਪਣਾ ਸਟਾਰਟ ਕਰ ਦਿੱਤਾ ਹੈ ਕਿ ਕਈ ਵਾਰ ਪੇਸ਼ੈਂਟ ਥੋੜਾ ਸਿੱਕ ਹੁੰਦਾ ਹੈ ਜਿਸ ਨੂੰ OPD ਦੀ ਨਹੀਂ ਬਲਕਿ ਐਡਮਿਸ਼ਨ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉਸ ਪੇਸ਼ੈਂਟ ਨੂੰ ਇੱਥੇ ਐਡਮਿਟ ਵੀ ਕਰਦੇ ਹਾਂ ਬਾਕੀ ਦਾ ਜੋ ਵੀ ਲੇਟੈਸਟ ਟੈਕਨੋਲੋਜੀਜ਼ ਗੈਸਟਰੋ ਦੇ ਰਿਲੇਟਿਡ ਹੈ ਜਿੱਦਾਂ ਕਿ ਐਂਡੋਸਕੋਪੀ ਹੈ ਕੋਲੋਨੋਸਕੋਪੀ ਹੈ ਸਿਗਮੋਇਡੋਸਕੋਪੀ ਹੈ ईआरसीपी ਪ੍ਰੋਸੀਜਰ ਹੈ ਠੀਕ ਹੈ ਕੋਈ ਵੀ ਇੰਟਰਵੈਂਸ਼ਨ ਕਿਸੇ ਨੂੰ ਖੂਨ ਦੀ ਉਲਟੀ ਆ ਰਹੀ ਹੈ ਲੈਟਰਿੰਗ ਦੇ ਰਸਤੇ ਖੂਨ ਆ ਰਿਹਾ ਹੈ ਲੀਵਰ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਸਿਰੋਸਿਸ ਹੈ ਪੇਟ ਚ ਪਾਣੀ ਭਰਿਆ ਹੈ ਕਾਲਾ ਪੀਲਿਆ ਹੈ ਉਹ ਹਰੇਕ ਤਰੀਕੇ ਦਾ ਇੱਥੇ ਮੈਂ ਇਲਾਜ ਕਰ ਰਿਹਾ ਹਾਂ ਜਿੱਦਾਂ ਕਿ ਆਲਮੋਸਟ ਮੇਰੇ ਖਿਆਲ ਨਾਲ ਗੁਰਦਾਸਪੁਰ ਦੇ ਲੋਕ ਲੋਕਾਂ ਨੂੰ ਪਹਿਲਾਂ ਵੀ ਪਤਾ ਸੀ ਕਿ ਮੇਰਾ ਪਹਿਲਾ ਜਿਹੜਾ ਸੈਂਟਰ ਸੀ ਉਹ ਸ਼ੁਭਮ ਇਨਕਲੇਵ ਆਪਣਾ ਬਟਾਲੇ ਰੋਡ ਤੇ ਸੀ ਉਹ ਹੁਣ ਸ਼ਿਫਟ ਹੋ ਕੇ ਆ ਸੀ ਜਿਹੜਾ ਕਿ ਸਿਵਲ ਹਸਪੀਟਲ ਤੇ ਬਿਲਕੁਲ ਲੱਗ ਕੇ 메인 ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਕਿ ਅੰਮ੍ਰਿਤਸਰ ਬਟਾਲਾ ਰੋਡ ਹੈ ਉਹਦੇ ਉੱਤੇ ਅਸੀਂ ਸ਼ਿਫਟ ਕਰ ਲਿਆ ਹੈ ਤੇ ਹੁਣ ਇਹ ਫੁਲੀ ਵਰਕ ਮਤਲਬ 24 ਇੰਟੂ 7 ਵਰਕਿੰਗ ਸਰ ਕੀ ਲੋਡ ਮਹਿਸੂਸ ਹੋਈ ਸੀ ਹੁੰਦੀ ਹੈ ਕਿ ਜਿੱਦਾਂ ਪਹਿਲਾਂ ਸਿਰਫ ਮੇਰੀ ਆਪੀਡੀ ਸੀ ਤਾਂ ਐਡਮਿਸ਼ਨ ਦੇ ਵਿੱਚ ਕਾਫੀ ਦਿੱਕਤ ਆਂਦੀ ਸੀ ਜਿਹੜੇ ਪੇਸ਼ੈਂਟ ਸਿੱਖ ਹੁੰਦੇ ਸੀਗੇ ਫਿਰ ਮੈਨੂੰ ਉਹਨਾਂ ਨੂੰ ਮੈਨੇਜ ਕਰਨ ਦੇ ਵਿੱਚ ਪ੍ਰੋਬਲਮ ਆਂਦੀ ਸੀ ਹੁਣ ਇਹ ਹੈ ਕਿ ਜਿਹੜੇ ਪੇਸ਼ੈਂਟ ਥੋੜੇ ਸਿੱਖ ਨੇ ਜਿਹੜੇ ਅੰਮ੍ਰਿਤਸਰ ਜਾਂਦੇ ਆ ਜਲੰਧਰ ਜਾਂ ਲੁਧਿਆਣਾ ਜਾਂਦੇ ਹਨ ਉਹਨਾ ਪੇਸ਼ੈਂਟਸ ਨੂੰ ਮੈਂ ਆਪਣੇ ਸੈਂਟਰ ਦੇ ਵਿੱਚ ਐਡਮਿਟ ਕਰਕੇ ਉਹਨਾਂ ਦਾ ਇੱਕ ਚੰਗੇ ਤਰੀਕੇ ਨਾਲ ਇਲਾਜ ਕਰ ਸਕਦਾ ਹਾਂ ਸਭ ਨਾਲੋਂ ਇੰਪੋਰਟੈਂਟ ਚੀਜ਼ ਮੈਂ ਮਨ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਸਿਰਫ ਤੇ ਸਿਰਫ ਗੈਸਟਰੋ ਸੈਂਟਰ ਹੈ ਇੱਥੇ ਗੈਸਟਰੋ ਦੇ ਲੀਵਰ ਦੀ ਹੀ ਸਮੱਸਿਆ ਦਾ ਹੱਲ ਹੈ ਔਰ ਇਹ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਦੇਖੋ ਜਿਹੜੇ ਪੇਸ਼ੈਂਟ ਨੂੰ ਮੈਂ ਐਡਮਿਟ ਕਰਨਾ ਤਾਂ ਉਹਨਾਂ ਪੇਸ਼ੈਂਟ ਦੇ ਨਾਲ ਮੈਂ ਇੱਥੇ 24 ਘੰਟੇ ਅਵੇਲੇਬਲ ਹਾਂ 24 ਆਵਰ ਅਵੇਲੇਬਲ ਹਾਂ ਮੇਨ ਲੱਗਦੀ ਲੋਕਾਂ ਨੂੰ ਇਹ ਹੁੰਦਾ ਕਿ ਕੋਈ ਬਾਹਰੋਂ ਆ ਕੇ ਡਾਕਟਰ ਸਾਨੂੰ ਦੇਖ ਕੇ ਫਿਰ ਉਹ ਚਲਾ ਗਿਆ ਪਤਾ ਨਹੀਂ ਉਹ ਦੁਬਾਰਾ ਆਏਗਾ ਜਾਂ ਨਹੀਂ ਆਏਗਾ ਤੁਹਾਨੂੰ ਦਾਖਲ ਕਰਕੇ ਚਲਾ ਗਿਆ ਲੇਕਿਨ ਮੈਂ ਲੋਕਾਂ ਨੂੰ ਇਹ ਸ਼ੋਰ ਕਰਨਾ ਚਾਹੁੰਦਾ ਕਿ ਜੇ ਮੈਂ ਤੁਹਾਨੂੰ ਇੱਥੇ ਦਾਖਲ ਕੀਤਾ ਹੈ ਤਾਂ 24 ਆਵਰ ਮੈਂ ਤੁਹਾਡੇ ਲਈ ਇੱਥੇ ਬੈਠਾ ਸਵੇਰੇ ਦੁਪਹਿਰੇ ਸ਼ਾਮੀ ਤਿੰਨ ਤਿੰਨ ਚਾਰ ਚਾਰ ਵਾਰ ਮੈਂ ਤੁਹਾਡਾ ਰਾਉਂਡ ਕਰਕੇ ਪੇਸ਼ੈਂਟ ਨੂੰ ਜਿਹੜ ਰ ਵੀ ਇੰਟਰਮੀਟੈਂਟ ਪ੍ਰੋਬਲਮ ਆਂਦੀ ਹੈ ਤਾਂ ਮੈਂ ਇਮੀਡੀਏਟਲੀ ਵਿਦਨ 2 ਸੈਕਿੰਡ ਪੇਸ਼ੈਂਟ ਨੂੰ ਦੇਖ ਸਕਦਾ ਇਹ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਕਿ ਜਿਹੜਾ ਡਾਕਟਰ ਨੇ ਦਾਖਲ ਕੀਤਾ ਉੱਥੇ ਬੈਠਾ ਹੈ ਉਹਦੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜਿਹੜਾ ਐਡਮਿਟਡ ਪੇਸ਼ੈਂਟ ਹੈ ਉਹਨੂੰ ਦੇਖੇ ਇਹ ਨਹੀਂ ਕਿ ਕੋਈ ਪੇਸ਼ੈਂਟ ਕੋਈ ਡਾਕਟਰ ਬਾਹਰੋਂ ਆਇਆ ਹੈ بس ਇੱਕ ਵਾਰ ਦੇਖ ਕੇ 2 ਦਿਨ ਬਾਅਦ ਜਾਂ 3 ਦਿਨ ਬਾਅਦ ਆਏਗਾ ਜੀ ਉਹਦਾ ਰਾਉਂਡ ਹੋਏਗਾ ਇਦਾਂ ਨਹੀਂ ਮੈਥ ਇਥੇ ਅਵੇਲੇਬਲ ਹਾਂ 24 ਆਵਰ ਜੇ ਤੁਹਾਨੂੰ ਮੈਂ ਐਡਮਿਟ ਕੀਤਾ ਹੈ ਤਾਂ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਦੇਖਣਾ ਤੁਹਾਡਾ ਪ੍ਰੋਪਰ ਟ੍ਰੀਟਮੈਂਟ ਕਰਨਾ ਚੇਂਜ ਕਰਨਾ ਹੈ ਜਾਂ ਨਹੀਂ ਕਰਨਾ ਹਰ ਚੀਜ਼ ਦੀ ਫੈਸਿਲਿਟੀ ਇਥੇ ਅਵੇਲੇਬਲ ਹੈ